ਬ੍ਰੇਕ ਤੋਂ ਬਾਅਦ ਸਾਡੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਖੇੜਾ ਸਾਹਿਬ, ਤੁਹਾਡਾ ਵੀ ਸਵਾਗਤ ਹੈ ਜੀ।
ਮਿਹਰਬਾਨੀ।
ਖੇੜਾ ਸਾਹਿਬ, ਅੱਗੇ ਗੱਲ ਕਰੀਏ ਤਾਂ ਖਬਰ ਬੜੀ ਚਰਚਾ ਦਾ ਵਿਸ਼ਾ ਰਹੀ ਹੈ। ਵਿਸ਼ਵ ਪ੍ਰਸਿੱਧ ਪੰਜਾਬੀ ਗਾਇਕ ਅਤੇ ਫਿਲਮੀ ਕਲਾਕਾਰ DiljitDosanjh ਦੀ ਫਿਲਮ SardarJi3 Bharat ਦੇ ਵਿੱਚ ਫਿਰਕਾ ਪ੍ਰਸਤੀ ਦੀ ਭੇਟ ਚੜ ਗਈ ਹੈ ਤੇ ਜਦਕਿ ਇਸੇ ਫਿਲਮ ਨੂੰ ਪਾਕਿਸਤਾਨ ਦੇ ਸਮੇਤ ਵਿਦੇਸ਼ਾਂ ਦੇ ਵਿੱਚ ਰਿਕਾਰਡ ਤੋੜ ਹੁੰਗਾਰਾ ਮਿਲ ਰਿਹਾ ਹੈ। ਆਖਰ ਸਾਡੇ ਦੇਸ਼ ਦੀ ਫਿਰਕੂ ਸੰਕੀਰਣਤਾ ਭਵਿੱਖ ਦੇ ਵਿੱਚ ਕੀ ਬਿਰਤਾਂਤ ਸਿਰਜ ਰਹੀ ਹੈ? ਪਰ ਸਵਾਲ ਇੱਥੇ ਇਹ ਹੈ ਕਿ ਕੀ ਭਾਰਤ ਦੇ ਵਿੱਚ ਇਹ ਫਿਰਕੂ ਸੰਕੀਰਣਤਾ ਅਤੇ ਸਿਆਸੀ ਦਬਾਅ ਸਾਡੇ ਕਲਾ ਅਤੇ ਸੱਭਿਆਚਾਰਕ ਵਿਰਸੇ ਨੂੰ ਕਮਜ਼ੋਰ ਕਰ ਰਹੇ ਨੇ? ਕੀ ਅਜਿਹੀਆਂ ਪਾਬੰਦੀਆਂ ਸਾਡੇ ਸਮਾਜ ਦੀ ਸਹਿਣਸ਼ੀਲਤਾ ਅਤੇ ਸਿਨੇਮਾ ਦੀ ਆਜ਼ਾਦੀ ਨੂੰ ਸੀਮਤ ਕਰ ਰਹੀਆਂ ਨੇ? ਅਤੇ ਸਭ ਤੋਂ ਅਹਿਮ, ਇਹ ਸਥਿਤੀ ਭਵਿੱਖ ਦੇ ਵਿੱਚ ਸਾਡੇ ਦੇਸ਼ ਦੇ ਸਮਾਜਿਕ ਅਤੇ ਸੱਭਿਆਚਾਰਕ ਬਿਰਤਾਂਤ ਨੂੰ ਕਿਸ ਦਿਸ਼ਾ ਦੇ ਵੱਲ ਲੈ ਕੇ ਜਾਵੇਗੀ? ਕੀ ਕਹਿਣਾ ਹੈ ਤੁਹਾਡਾ ਇਸ ਤੇ?
ਕਰਮ ਜੀ, ਤੁਹਾਡੇ ਸਵਾਲ ਬੜੇ ਵਧੀਆ ਹੈਗੇ। ਵੀ ਗੱਲ ਹੈਗੀ ਕਿ ਸਾਡਾ ਜਿਹੜਾ ਵਰਤਮਾਨ ਜੋ ਹੈ ਨਾ, ਉਹ ਕਿਹੜਾ ਭਵਿੱਖ ਸਿਰਜ ਰਿਹਾ ਹੈਗਾ।
ਜੀ।
ਠੀਕ ਹੈ ਨਾ? ਗੱਲ ਹੈ ਕਿ ਬੜੀ ਮਤਲਬ ਜੇ ਅਤੀਤ ਵੱਲ ਜਾਈਏ ਤੇ ਅਤੀਤ ਵੀ ਚੰਗਾ ਨਹੀਂ ਗਾ। ਮਤਲਬ ਜਿਹੜੀ ਸਾਡੀਆਂ ਨਾ ਫਿਰਕੂ ਹਨੇਰੀਆਂ, ਜਿਹੜੀ ਫਿਰਕਾ ਪ੍ਰਸਤੀ ਆ, ਇਹਨੇ ਨਾ ਕਦੇ ਵੀ ਸੁਰਜਨਾਤਮਕ ਕੰਮ ਨਹੀਂ ਕੀਤਾ, ਕ੍ਰੀਏਟਿਵ ਕੰਮ ਨਹੀਂ ਕੀਤਾ। ਮੈਂ ਤੁਹਾਨੂੰ ਦੱਸਦਾ ਕਿ ਭਾਰਤ ਪਾਕਿਸਤਾਨ ਨੇ ਕਦੇ ਲੜਾਈ ਇਕੱਠਿਆਂ ਲੜੀ ਹੈਗੀ ਆ ਆਜ਼ਾਦੀ ਵਾਸਤੇ।
ਹਾਂਜੀ।
47 ਤੋਂ ਬਾਅਦ ਆਜ਼ਾਦ ਹੋ ਗਏ, ਦੁਸ਼ਮਣ ਬਣ ਗਏ। ਠੀਕ ਹੈ, ਇਹ ਲਕੀਰ ਖਿੱਚ ਲਈ।
ਜੀ।
ਅੱਜ ਅਸੀਂ ਇੰਨੇ ਦੁਸ਼ਮਣ ਬਣ ਚੁੱਕੇ ਹਾਂ ਕਿ ਜਦੋਂ ਕਿਤੇ ਭਾਰਤ ਪਾਕਿਸਤਾਨ ਦਾ ਕੋਈ ਮੈਚ ਹੁੰਦਾ ਨਾ ਹਾਕੀ ਦਾ ਜਾਂ ਕ੍ਰਿਕਟ ਦਾ ਮੈਚ ਹੁੰਦਾ, ਉਹ ਇੱਦਾਂ ਲੱਗਦਾ ਕਿ ਕੋਈ ਯੁੱਧ ਚੱਲ ਰਿਹਾ। ਜੇ ਅਸੀਂ ਹਾਰ ਜਾਂਦੇ ਹਾਂ ਤੇ ਅਸੀਂ ਨਿਰਾਸ਼ ਬਹੁਤ ਹੋ ਜਾਂਦੇ ਹਾਂ, ਭੰਨ ਲੈਂਦੇ ਹਾਂ ਆਪਣੇ ਆਪ ਨੂੰ।
ਜੀ।
ਜੇ ਉਹ ਹਾਰ ਜਾਂਦੇ ਆ ਤੇ ਉਹ ਵੀ ਵਿਚਾਰੇ ਟੀਵੀ ਭੰਨ ਦਿੰਦੇ ਆ।
ਜੀ।
ਅੱਛਾ, ਇੱਦਾਂ ਹੁੰਦੀ ਆ ਕਿ ਅਸੀਂ ਆਪੇ ਤੋਂ ਬਾਹਰ ਹੋ ਜਾਂਦੇ ਹਾਂ, ਜਿੱਤ ਜਾਂਦੇ ਹਾਂ ਕਿਤੇ ਅਸੀਂ, ਤੇ ਇੱਦਾਂ ਲੱਗਦਾ ਕਿ ਅਸੀਂ ਵਿਸ਼ਵ ਜਿੱਤ ਲਿਆ। ਪਾਕਿਸਤਾਨ ਨੂੰ ਜਿੱਤ ਕੇ, ਪਾਕਿਸਤਾਨ ਸਾਡੇ ਮੁਕਾਬਲੇ ਕੁਝ ਨਹੀਂ ਗਾ ਵਿਚਾਰਾ, ਛੋਟਾ ਜਿਹਾ ਪਿੰਡ ਹੀ ਆ ਏਡੇ ਵੱਡੇ ਦੇਸ਼ ਦੇ ਮੁਕਾਬਲੇ। ਅਸੀਂ ਉਹਨੂੰ ਜਿੱਤ ਕੇ ਇੱਦਾਂ ਲੱਗਦਾ ਹੁੰਦਾ ਕਿ ਇੰਨੀ ਚੱਲਦੀ ਦੀਵਾਲੀ ਆਤਿਸ਼ਬਾਜ਼ੀ ਚੱਲਦੀ ਹੈ।
ਜੀ।
ਤੇ ਮੈਂ ਹੈਰਾਨ ਹੁੰਦਾ ਕਈ ਵਾਰੀ ਵੀ ਅਸੀਂ ਕਿੰਨੇ ਸੰਕੀਰਣ ਹੋ ਗਏ ਹਾਂ, ਸਾਡਾ ਸੌੜਾਪਨ ਕਿੰਨਾ ਹੋ ਗਿਆ।
ਜੀ।
ਅਸੀਂ ਮਨੁੱਖ ਕਦੋਂ ਬਣਨਾ ਹਜੇ? ਜਿਹੜੇ ਕਲਾਕਾਰ ਹੁੰਦੇ ਆ ਜਾਂ ਜਿਹੜੇ ਖਿਡਾਰੀ ਹੁੰਦੇ ਨਾ, ਇਹ ਸ਼ਾਂਤੀ ਦੂਤ ਹੁੰਦੇ ਆ ਸਮਾਜ ਦੇ। ਠੀਕ ਹੈ ਨਾ?
ਜੀ।
ਇਹ ਪੂਰੇ ਜਿਹੜਾ ਵਾ ਨਾ, ਇਹ ਧਰਤੀ ਗ੍ਰਹਿ ਵਾ, ਧਰਤੀ ਗ੍ਰਹਿ ਦੇ ਵਿੱਚ ਕੋਈ ਦੁਬਾਰਾ ਬਣ ਕੇ ਦੇਸ਼ ਬਣ ਗਏ ਹੈਗੇ ਆ। ਲੇਕਿਨ ਦੇਸ਼ਾਂ ਦਾ ਆਦਾਨ ਪ੍ਰਦਾਨ, ਸਮਾਜਿਕ ਆਦਾਨ ਪ੍ਰਦਾਨ, ਸਾਡੇ ਜੀਵਨ ਦਾ ਆਦਾਨ ਪ੍ਰਦਾਨ, ਸਾਡੀ ਚੇਤਨਾ ਦਾ ਆਦਾਨ ਪ੍ਰਦਾਨ ਜਿਹੜਾ ਚੱਲਦਾ, ਉਹ ਇਹ ਖਿਡਾਰੀ ਤੇ ਇਹ ਕਲਾਕਾਰ ਹੀ ਕਰਦੇ ਆ।
ਹਾਂਜੀ।
ਇਹ ਕਿਸੇ ਦੇਸ਼ ਦੇ ਨਹੀਂ ਹੁੰਦੇ, ਇਹ ਕਿਸੇ ਖੇਤਰ ਦੇ ਨਹੀਂ ਹੁੰਦੇ, ਕਿਸੇ ਖਿੱਤੇ ਦੇ, ਕਿਸੇ ਵਰਗ ਦੇ, ਕਿਸੇ ਧਰਮ ਦੇ ਨਹੀਂ ਹੁੰਦੇ। ਇਹ ਪੂਰੀ ਸ੍ਰਿਸ਼ਟੀ ਦੇ ਹੁੰਦੇ ਆ ਜਾਂ ਇਹ ਪੂਰੇ ਮਤਲਬ ਧਰਤੀ ਗ੍ਰਹਿ ਦੇ ਹੁੰਦੇ ਆ।
ਬਿਲਕੁਲ ਜੀ।
ਠੀਕ ਹੈ? ਇਹਨਾਂ ਨੇ ਪੂਰੀ ਧਰਤੀ ਗ੍ਰਹਿ ਦੇ ਉੱਪਰ ਆਪਣਾ ਇੱਕ ਉਹ ਮਾਨਵਤਾ ਦੇ ਬੀਜ ਬੀਜਣਾ ਹੁੰਦਾ, ਫਸਲ ਬੀਜਣੀ ਹੁੰਦੀ ਆ, ਜਿਹੜੇ ਸੂਹੇ ਫੁੱਲ ਖਿੜਦੇ ਆ। ਮੈਂ ਤੁਹਾਨੂੰ ਦੱਸਦਾ ਕਿ ਇੱਕ ਵਾਰੀ ਬੜਾ ਲੰਮਾ ਸਮਾਂ ਦੀ ਗੱਲ ਹੈਗੀ ਆ ਕਿ ਸਾਡੇ ਨਾ ਕਪੂਰਥਲੇ ਸੈਨਿਕ ਸਕੂਲ ਦੇ ਵਿੱਚ ਚੱਲ ਰਿਹਾ ਕਵੀ ਦਰਬਾਰ ਚੱਲ ਰਿਹਾ ਸੀ। ਤੇ ਉਹ ਕਵੀ ਦਰਬਾਰ ਦੇ ਵਿੱਚ ਨਾ ਸਾਡੇ ਮਰਹੂਮ ਸ਼ਾਇਰ ਸੀਗੇ ਕੰਵਰ ਇਮਤਿਆਜ਼ ਸਾਹਿਬ, ਤੇ ਉਹ ਨਾ ਮੰਚ ਸੰਚਾਲਨ ਕਰ ਰਹੇ ਹੈਗੇ ਆ।
ਹੂੰ ਹੂੰ
ਤੇ ਰਾਤ ਦੇ ਕੋਈ 11:30 12 ਵਜੇ ਤੇ ਮੈਚ ਚੱਲਦਾ ਸੀ ਇੰਡੀਆ ਪਾਕਿਸਤਾਨ ਦਾ।
ਠੀਕ ਹੈ ਜੀ।
ਤੇ ਉਹ ਮੈਚ ਤੋਂ ਬਾਅਦ ਨਾ ਸ਼ਹਿਰ 'ਚ ਆਤਿਸ਼ਬਾਜ਼ੀ ਹੋਈ। ਹੁਣ ਸੈਨਿਕ ਸਕੂਲ ਦੇ ਵਿੱਚ ਨਾ ਮਾਹੌਲ ਬੜਾ ਪ੍ਰਕਿਰਤਿਕ ਮਾਹੌਲ ਹੈਗਾ, ਦਰਖਤ ਬਹੁਤ ਆ। ਤੇ ਜਦੋਂ ਆਤਿਸ਼ਬਾਜ਼ੀ ਹੋਈ ਨਾ ਤੇ ਦਰਖਤ ਰਾਤ ਨੂੰ 11:30 12 ਵਜੇ ਤੇ ਮਤਲਬ ਸੈਂਕੜੇ ਜਿਹੜੇ ਮਤਲਬ ਪੰਛੀ ਆ ਉਹ ਉੱਡੇ, ਡਰ ਗਏ। ਖੜਕਾ ਹੋਇਆ, ਆਤਿਸ਼ਬਾਜ਼ੀ ਚੱਲੀ ਤੇ ਉਹ ਉੱਡੇ। ਤੇ ਉਹ ਕਮਰ ਇਮਤਿਆਜ਼ ਕਹਿ ਰਹੇ ਆ, ਬੜਾ ਵਧੀਆ ਸ਼ਬਦ ਬੋਲੇ ਉਹਨਾਂ ਨੇ।
ਹੂੰ ਹੂੰ
ਉਹ ਕਹਿੰਦੇ, ਲੱਗਦਾ ਆਪਣਿਆਂ ਨੇ ਆਪਣਿਆਂ ਨੂੰ ਜਿੱਤ ਲਿਆ। ਹੁਣ ਗੱਲ ਬੜੀ ਸੰਵੇਦਨਾ ਵਾਲੀ ਸੀ। ਉਹ ਗੱਲ ਮੇਰੇ ਮਨ ਨੂੰ ਲੱਗੀ ਤੇ ਮੈਂ ਉਸ ਵੇਲੇ ਨਾ ਆਰਟੀਕਲ ਲਿਖਿਆ ਸੀ ਰੋਜ਼ਾਨਾ ਅਜੀਤ ਅਖਬਾਰ ਦੇ ਵਿੱਚ, ਮਤਲਬ ਹਿੰਦੁਸਤਾਨ ਜ਼ਿੰਦਾਬਾਦ, ਪਾਕਿਸਤਾਨ ਜ਼ਿੰਦਾਬਾਦ। ਤੇ ਉਹ ਖੇਡ ਜਗਤ ਵਿੱਚ ਛਪਿਆ ਸੀ ਮੇਰਾ ਆਰਟੀਕਲ ਤੇ ਅਜੀਤ 'ਚ ਉਸ ਵੇਲੇ ਦੀ ਗੱਲ ਹੈਗੀ ਆ। ਤੇ ਉਦੋਂ ਮੈਂ ਲਾਹਨਤਾਂ ਪਾਈਆਂ ਸੀ ਇਸ ਸੰਕੀਰਣਤਾ ਨੂੰ ਵੀ ਇੱਥੇ ਨਾ ਕਈ ਵਾਰੀ ਮੈਚ ਹੋਣਾ ਕਿਤੇ ਤੇ ਉੱਥੇ ਸ਼ਿਵ ਸੈਨਾ ਨੇ ਗਰਾਊਂਡਾਂ ਪੱਟ ਦੇਣੀਆਂ, ਪਿੱਚ ਪੱਟ ਦੇਣੀ, ਅਸੀਂ ਪਾਕਿਸਤਾਨ ਖੇਡਣ ਨਹੀਂ ਦੇਣਾ ਇੱਥੇ।
ਜੀ ਜੀ ਜੀ
ਮਤਲਬ ਬੜਾ ਤਕਲੀਫ ਹੁੰਦੀ ਸੀਗੀ ਵੀ ਯਾਰ ਉਹਨਾਂ ਨੂੰ ਖੇਡਣ ਦਿਓ ਤੁਸੀਂ। ਸਾਡੀ ਇੰਡੀਆ ਦੀ ਟੀਮ ਦੇ ਵਿੱਚ ਤੁਸੀਂ ਦੇਖੋਗੇ ਨਾ, ਮੈਂ ਸਾਰੇ ਹਿੰਦੂ ਨਹੀਂ ਹੁੰਦੇ, ਸਾਰੇ ਸਿੱਖ ਨਹੀਂ ਹੁੰਦੇ। ਉੱਥੇ ਸਾਰੇ ਹੁੰਦੇ ਆ ਕਿਉਂਕਿ ਉੱਥੇ ਖਿਡਾਰੀ ਹੁੰਦੇ ਆ।
ਉੱਥੇ ਧਰਮ ਨਹੀਂ ਰੱਖਦਾ ਮਾਇਨੇ।
ਮਤਲਬ ਜੇ ਅਜ਼ਰੁਦੀਨ ਨੇ ਵੀ ਕਪਤਾਨੀ ਕੀਤੀ ਆ ਤੇ ਉਹਨੇ ਪਾਕਿਸਤਾਨ ਦੇ ਖਿਲਾਫ ਖੇਡਿਆ ਵਾ।
ਹੂੰ ਜੀ ਜੀ ਜੀ
ਹਨਾ, ਕਿੰਨੇ ਮੁੰਡੇ ਸਾਡੇ ਮੁਸਲਮਾਨ ਖੇਡਦੇ ਹੈਗੇ ਤੇ ਉਹਨਾਂ ਨੇ ਕਦੇ ਪਾਕਿਸਤਾਨ ਨਾਲ ਪੂਰਾ ਖੇਡਿਆ? ਇਦਾਂ ਦੀ ਗੱਲ ਹੈ ਨਹੀਂਗੀ। ਉਹ ਖਿਡਾਰੀ ਖਿਡਾਰੀ ਹੁੰਦੇ ਆ।
ਜੀ ਬਿਲਕੁਲ।
ਜੇ ਅੱਜ DiljitDosanjh ਦੀ ਫਿਲਮ SardarJi3 ਆਈ ਹੈਗੀ ਆ, ਉਹਦੇ ਵਿੱਚ ਮੁਸਲਮਾਨ ਨਾਇਕਾ ਹੈਗੀ ਆ, ਠੀਕ ਹੈ ਨਾ ਜੀ, ਉਹ ਪਾਕਿਸਤਾਨ ਦੀ ਨਾਇਕਾ ਹੈਗੀ ਆ। ਤੇ ਹੁਣ ਉਹਦੀ ਨਾਇਕਾ ਕਿੱਡੀ ਜ਼ਬਰਦਸਤ ਹੈਗੀ ਆ, ਜਿਹਨੂੰ ਸਾਡੀ ਮਜਬੂਰੀ ਬਣ ਗਈ ਪੰਜਾਬੀ ਫਿਲਮ ਚ ਆਉਣ ਦੀ। ਪੰਜਾਬੀ ਫਿਲਮ 'ਚ ਕਿਉਂ ਆਈ ਆ? ਕਿ ਪੰਜਾਬ ਪਾਕਿਸਤਾਨ 'ਚ ਵੀ ਆ ਤੇ ਇੱਧਰ ਵੀ ਆ, ਚੜ੍ਹਦਾ ਪੰਜਾਬ ਤੇ ਲਹਿੰਦਾ ਪੰਜਾਬ।
LehndaChardaPunjab ਜੀ।
ਠੀਕ ਆ। ਹੁਣ ਸਾਡੀ ਭਾਸ਼ਾ ਇੱਕ ਆ, ਸਾਡਾ ਸੱਭਿਆਚਾਰ ਇੱਕ ਆ, ਸਾਡਾ ਰੁਦਨ ਵੀ ਇੱਕ ਆ, ਸਾਡਾ ਵਰਲਾਪ ਵੀ ਇੱਕ ਆ, ਸਾਡਾ ਹਾਸਾ ਵੀ ਇੱਕ ਆ।
ਹੂੰ ਜੀ
ਜਦੋਂ ਸਾਡੇ ਸਾਰਾ ਕੁਝ ਇੱਕ ਆ ਤੇ ਫਿਰ ਉਹਦੇ ਵਿੱਚ ਜਿਹੜੀ ਫਿਲਮ ਜਿਹੜੀ ਹੈਗੀ ਆ ਸਾਡੀ ਇੱਕੋ ਦਰਦ ਦੀ ਹੋਊਗੀ, ਇੱਕੋ ਸੁੱਖ ਦੀ ਹੋਊਗੀ। ਤੇ ਉਹ ਫਿਲਮ ਬਹੁਤ ਵਧੀਆ ਬਣਾਈ। ਮੈਂ ਨਹੀਂ ਦੇਖੀ, ਮੇਰੇ ਬੇਟੇ ਨੇ ਦੇਖੀ ਆਸਟ੍ਰੇਲੀਆ 'ਚ। ਉਹ ਮੈਨੂੰ ਕਹਿੰਦਾ, ਪਾਪਾ ਮੈਂ ਫਿਲਮ, ਮੈਨੂੰ ਬਲੈਕ ਟਿਕਟ ਮਿਲੀ ਉੱਥੇ ਤੇ ਮੈਂ ਦੇਖਿਆ ਫਿਲਮ ਬਹੁਤ ਵਧੀਆ। ਉਹ ਦੋਨੋਂ ਕਮਾਲ ਦੀ ਆ। ਔਰ ਇਹੀ ਕਾਰਨ ਹੈ ਕਿ ਉਹ ਕਹਿੰਦੇ ਵੀ ਉੱਥੇ ਹਾਊਸਫੁੱਲ ਚੱਲ ਰਿਹਾ।
ਰਿਕਾਰਡ ਤੋੜ ਦਿੱਤੇ ਜੀ ਉਹਨਾਂ ਨੇ।
ਆਸਟ੍ਰੇਲੀਆ 'ਚ, ਕੈਨੇਡਾ 'ਚ, ਅਮਰੀਕਾ 'ਚ, ਇੰਗਲੈਂਡ 'ਚ, ਈਵਨ ਪਾਕਿਸਤਾਨ ਦੇ ਵਿੱਚ ਵੀ। ਉਹ ਕਹਿੰਦੇ ਵੀ ਇੰਨਾ ਉਹਨੇ ਬਿਜ਼ਨਸ ਕੀਤਾ ਹੈਗਾ, ਅੱਜ ਤੱਕ ਹਿੰਦੀ ਫਿਲਮ ਨੇ ਕਿਸੇ ਨੇ ਨਹੀਂ ਕੀਤਾ। ਉਹ ਤੀਸਰੇ ਨੰਬਰ ਤੇ ਜਾ ਰਹੀ ਹੈ।
ਹਾਂਜੀ ਹਾਂਜੀ
ਤੇ ਅਸੀਂ ਬੰਦ ਕਰਕੇ ਖੁਸ਼ੀਆਂ ਮਨਾ ਰਹੇ ਹਾਂ। ਅਸੀਂ ਕੀ ਕਹਿ ਰਹੇ ਹਾਂ ਕਿ ਦਿਲਜੀਤ ਸਿੰਘ ਨੇ ਜੇ ਫਿਲਮ ਇੱਥੇ ਚਲਾਈ ਜਾਂ ਚਲਾਈ ਕਿਤੇ ਵੀ ਚਲਾਈ ਤੇ ਉਹ ਦੇਸ਼ ਧਰੋਹੀ ਹੋਊਗਾ। ਹੁਣ ਸਾਡੇ ਉਹ ਕਿਹੜੇ ਲੋਕ ਆ ਜਿਹੜੇ ਸਾਨੂੰ ਸਰਟੀਫਿਕੇਟ ਰੋਜ਼ ਵੰਡਦੇ ਆ ਵੀ ਅੱਜ ਅਸੀਂ ਦੇਸ਼ ਭਗਤ ਆ ਤੇ ਕੱਲ੍ਹ ਨੂੰ ਅਸੀਂ ਦੇਸ਼ ਧਰੋਹੀ ਆ?
ਹੂੰ ਜੀ
ਹੈਨਾ? DiljitDosanjh ਸਤਿਗੁਰ ਦੀ ਕਿਰਪਾ ਦੇ ਨਾਲ ਇਸ ਲੈਵਲ ਤੇ ਚਲੇ ਚੁੱਕਾ, ਜਿਹਨੂੰ ਅੰਬਾਨੀ ਹੁਣੇ ਵੀ ਆਪਣੇ ਪੁੱਤ ਦੇ ਮਤਲਬ ਸਗਨਾਂ ਤੇ ਸੱਦਦੇ ਆ।
ਬਿਲਕੁਲ ਜੀ।
ਠੀਕ ਹੈ ਨਾ?
ਹਾਂਜੀ।
ਜਿਹੜੇ ਅੰਬਾਨੀ ਜਿਹੜਾ ਦੇਸ਼ ਦਾ ਸਭ ਤੋਂ ਅਮੀਰ ਬੰਦਾ, ਉਹਦੀ ਜਿਹੜੀ ਸਭ ਤੋਂ ਵੱਡਾ ਜਿਹੜਾ ਫੰਕਸ਼ਨ ਕਰਦਾ, ਉਹਦੇ ਚ ਜਿਹੜਾ ਸਭ ਤੋਂ ਮੁੱਖ ਪ੍ਰਾਹੁਣਾ ਕਲਾਕਾਰ ਕੌਣ? DiljitDosanjh.
DiljitDosanjh.
ਇਹ ਸਾਡੇ ਪੰਜਾਬ ਦੀ ਪ੍ਰਾਪਤੀ ਹੈ।
ਜੀ ਹਾਂਜੀ।
ਜੇ ਉਹ ਕੈਨੇਡਾ 'ਚ ਬੈਠੇ ਆ ਤੇ ਟਰੂਡੋ ਉਹਨੂੰ ਜੱਫੀ ਪਾਉਂਦੇ ਆ।
ਹੂੰ ਜੀ।
ਹਨਾ?
ਹਾਂਜੀ।
ਉਸ ਦੇ ਪ੍ਰਧਾਨ ਮੰਤਰੀ ਜਾ ਕੇ ਮਿਲਦੇ ਆ, ਸਾਡੀ ਪ੍ਰਾਪਤੀ ਹੈ।
ਹਾਂਜੀ।
DiljitDosanjh ਉਹ ਦੁਸਾਂਝ ਹੈਗਾ ਕਿ ਜਿਹਨੇ ਜੇ ਕਿਸਾਨੀ ਅੰਦੋਲਨ ਚੱਲਿਆ, ਸਾਡੇ ਪੰਜਾਬੀਆਂ, ਸਾਡੇ ਕਿਸਾਨਾਂ ਦੇ ਹੱਕ 'ਚ ਹਾਂ ਦਾ ਨਾਅਰਾ ਨਹੀਂ ਮਾਰਿਆ, ਕਰੋੜਾਂ ਰੁਪਏ ਚੈੱਕ ਵੀ ਕੱਟ ਕੇ ਦੇ ਕੇ ਆਇਆ। ਠੀਕ ਆ?
ਬਿਲਕੁਲ।
ਅੱਜ ਉਹਨੂੰ ਲੋੜ ਆ। ਅੱਜ ਉਹਨੂੰ ਲੋੜ ਹੈਗੀ ਆ ਕਿ ਜੇ ਰੌਲਾ ਪਾਉਂਦੇ ਤੇ ਪੰਜਾਬ ਵੀ ਨਾਲ ਖੜਾ ਹੋਵੇ, ਪੰਜਾਬ ਦਾ ਕਿਸਾਨ ਵੀ ਖੜਾ ਹੋਵੇ। ਜਦੋਂ ਬਾਬਾ ਗੁਰਦਾਸ ਮਾਨ ਵਰਗਾ ਪੰਜਾਬੀ ਦਾ ਸਿੰਗਰ ਨਹੀਂ ਹੋ ਸਕਦਾ, ਜਿਹਨੇ ਪੰਜਾਬੀ ਮਾਂ ਬੋਲੀ ਲਈ ਆਪਣਾ ਜੀਵਨ ਲਾ ਦਿੱਤਾ। ਠੀਕ ਆ?
ਜੀ।
ਲੇਕਿਨ ਜਦੋਂ ਉਹਨੇ ਕੋਈ ਗੱਲ ਕਹਿਤੀ, ਜੇ ਉਹਨੇ ਹਿੰਦੀ ਦੀ ਮਾਸੀ ਕਹਿ ਦਿੱਤਾ, ਤੇ ਲੋਕ ਉਹਦੇ ਗਲ ਪੈ ਗਏ।
ਜੀ ਜੀ ਜੀ।
ਲੋਕ ਇੰਨੇ ਸੰਕੀਰਣ ਹੈਗੇ ਆ, ਲੋਕ ਇੰਨੇ ਮਤਲਬ ਕਮਜ਼ੋਰ ਹੈਗੇ ਆ ਕਿ ਉਹਨੇ ਗੁਰਦਾਸ ਮਾਨ ਦੇ ਗਲ ਪੈ ਗਏ। ਗੁਰਦਾਸ ਮਾਨ ਦੇ ਗੁੱਸੇ 'ਚ ਜਵਾਬ ਦੇ ਦਿੱਤਾ ਤੇ ਇਹਦਾ ਮਤਲਬ ਇਹ ਥੋੜ੍ਹਾ ਕਿ ਗੁਰਦਾਸ ਮਾਨ ਗੁਰਦਾਸ ਮਾਨ ਨਹੀਂ ਰਿਹਾ। ਜਦੋਂ ਤੁਸੀਂ ਗੁਰਦਾਸ ਮਾਨ ਕਹੋਗੇ ਤਾਂ ਇੱਕੋ ਨਾਂ ਆਉਂਦਾ ਗੁਰਦਾਸ ਮਾਨ ਦੁਨੀਆ ਦੇ ਵਿੱਚ। ਜੇਕਰ ਤੁਸੀਂ ਕਿਸੇ ਨਾ ਏਅਰ ਇੰਡੀਆ 'ਚ ਕਹਿੰਦੇ ਬੈਠੇ ਹੁੰਦੇ ਸੀ ਨਾ, ਮੈਨੂੰ ਇੱਕ ਵਾਰੀ ਹੰਸ ਨੇ ਗੱਲ ਦੱਸੀ ਸੀ, ਕਹਿੰਦੇ ਯਾਰ ਮੈਂ ਨਾ ਏਅਰ ਇੰਡੀਆ ਜਾ ਰਿਹਾ ਸੀਗਾ ਤੇ ਉੱਥੇ ਮੈਂ ਏਅਰ ਇੰਡੀਆ ਦਾ ਮੈਗਜ਼ੀਨ ਪਿਆ ਤੇ ਮੈਂ ਚੱਕਿਆ ਤੇ ਕਹਿੰਦਾ ਉਹ 'ਚ ਫੋਟੋ ਬਾਬਾ ਗੁਰਦਾਸ ਮਾਨ ਦੀ ਲੱਗੀ ਹੋਈ।
ਅੱਛਾ ਜੀ।
ਤੇ ਕਹਿੰਦਾ ਮੈਂ ਮੱਥਾ ਟੇਕਿਆ ਗੁਰਦਾਸ ਮਾਨ ਨੂੰ ਨਹੀਂ, ਪੰਜਾਬੀ ਮਾਂ ਬੋਲੀ ਨੂੰ, ਵੀ ਅੱਜ ਪੰਜਾਬੀ ਮਾਂ ਬੋਲੀ ਦਾ, ਪੰਜਾਬੀ ਕਲਚਰ ਦਾ ਆ ਪੁੱਤ ਇੱਥੇ ਬੈਠਾ। ਠੀਕ ਆ?
ਜੀ ਜੀ।
ਤੇ ਉਹ ਕਹਿੰਦੇ ਮੇਰੇ ਮਨ ਨੂੰ ਖੁਸ਼ੀ ਮਿਲੀ। ਅੱਜ DiljitDosanjh ਉਦੋਂ ਵੀ ਦੋ ਕਦਮ ਅੱਗੇ ਗਏ।
ਜੀ ਹਾਂਜੀ।
ਉਹ ਸਾਡੇ ਪੰਜਾਬ ਦਾ, ਸਾਡੀ ਦਸਤਾਰ ਦਾ ਮਾਣ ਬਣਿਆ। ਠੀਕ ਆ?
ਜੀ।
ਪਿੱਛੇ ਮੋਦੀ ਸਾਹਿਬ ਨੂੰ ਮਿਲ ਕੇ ਆਏ ਉਹ।
ਹਾਂਜੀ।
ਉਹਨਾਂ ਨੇ ਸਪੈਸ਼ਲ ਸੱਦਿਆ। ਦੇਸ਼ ਦੇ ਪ੍ਰਧਾਨ ਮੰਤਰੀ ਨੇ ਕੀ ਉਹ ਪੱਗ ਲਾਹ ਕੇ ਗਿਆ ਸੀ?
ਨਹੀਂ ਜੀ, ਉਹ ਪੂਰੇ ਹੈ ਨਾ ਉਹੀ ਸਰੂਪ ਦੇ ਵਿੱਚ ਗਏ।
ਉਦੋਂ ਦੇਸ਼ ਧਰੋਹੀ ਸੀ ਉਹ। ਉਹ ਦੇਸ਼ ਧਰੋਹੀ ਸੀ। ਉਹਨੇ ਦੇਸ਼ ਦਾ ਨਾਂ ਉੱਚਾ ਕੀਤਾ ਤੇ ਮੋਦੀ ਸਾਹਿਬ ਨੇ ਉਹਨੂੰ ਸਪੈਸ਼ਲ ਚਾਹ ਦੇ ਕੱਪ ਲਈ ਸੱਦਿਆ।
ਹਾਂਜੀ।
ਛੋਟੀ ਗੱਲ ਨਹੀਂ ਕਿ ਬਹੁਤ ਵੱਡੀ ਗੱਲ ਹੈ।
ਜੀ ਹਾਂਜੀ।
ਅੱਜ ਜਿਹੜੇ ਸਰਟੀਫਿਕੇਟ ਕੱਟਦੇ ਬੈਠੇ ਵੀ ਉਹ ਦੇਸ਼ ਧਰੋਹੀ ਆ ਜੀ, ਉਹਨੇ ਕਿਉਂ ਬਣਾਇਆ? ਉਹ ਭਾਈ ਜਦੋਂ ਉਹਦੀ ਫਿਲਮ ਦੀ ਰਿਕਾਰਡਿੰਗ ਹੋ ਚੁੱਕੀ ਆ, ਜਦੋਂ ਉਹਦੀ ਫਿਲਮ ਦੀ ਸ਼ੂਟਿੰਗ ਹੋ ਚੁੱਕੀ ਆ, ਉਦੋਂ ਬਾਅਦ ਤੁਸੀਂ ਪੰਗਾ ਲਿਆ ਪਹਿਲਗਾਮ ਵਾਲਾ।
ਹਾਂਜੀ, ਪਹਿਲਾਂ ਤਾਂ ਸਭ ਕੁਝ ਸ਼ਾਂਤ ਸੀ।
ਪਹਿਲਗਾਮ ਦਾ ਲੜਾਈ ਹੋਣ ਤੋਂ ਬਾਅਦ, ਸਾਡੇ ਸੰਦੂਰ ਆਪਰੇਸ਼ਨ ਹੋਣ ਤੋਂ ਬਾਅਦ ਅਸੀਂ ਸੀਜ਼ਫਾਇਰ ਵੀ ਕਰਕੇ ਬਹਿ ਗਏ। ਅਸੀਂ ਹੁਣ ਦੋਨੋਂ ਦੇਸ਼ ਵਧ ਰਹੇ ਹਾਂ ਦੁਬਾਰਾ ਸ਼ਾਂਤੀ ਵੱਲ, ਦੁਬਾਰਾ ਆਪਣੀਆਂ ਗਲਤੀਆਂ ਨੂੰ ਸੁਧਾਰਨ ਲਈ, ਵੀ ਦੁਬਾਰਾ ਪਾਕਿਸਤਾਨ ਆਪਣੀਆਂ ਗਲਤੀਆਂ ਨੂੰ ਸੁਧਾਰੇ। ਪਾਕਿਸਤਾਨ ਇਹ ਕਹੇ ਕਿ ਮੈਂ ਅੱਤਵਾਦ ਤੇ ਵੱਖਵਾਦੀਆਂ ਦੀ ਸਪੋਰਟ ਨਹੀਂ ਕਰਨੀ। ਠੀਕ ਹੈ? ਅਸੀਂ ਚਾਹੁੰਦੇ ਕਿ ਸਾਡੇ ਦੋਵਾਂ ਦੇਸ਼ਾਂ ਦੇ ਵਿੱਚ ਤਣਾਅ ਘਟੇ, ਅਸੀਂ ਤਰੱਕੀ ਵੱਲ ਵਧੀਏ। ਤੇ ਅਸੀਂ ਤਾਂ ਉੱਧਰ ਚੱਲ ਪਏ ਹਾਂ ਸੀ। ਤੇ ਤੁਸੀਂ ਅੱਜ ਇਹ ਕਹਿ ਰਹੇ ਆ ਕਿਉਂਕਿ ਪਾਕਿਸਤਾਨ ਸਾਡਾ ਦੁਸ਼ਮਣ ਆ। ਕੌਣ ਦੁਸ਼ਮਣ ਆ?
ਨਾ ਉਹ ਹੀਰੋ ਦੁਸ਼ਮਣ ਆ, ਨਾ ਇਹ ਸਾਡਾ ਹੀਰੋ ਦੁਸ਼ਮਣ ਆ। ਜੇ ਸਾਡਾ ਚੜ੍ਹਦੇ ਪੰਜਾਬ ਦਾ ਹੀਰੋ ਆ ਤੇ ਲਹਿੰਦੇ ਪੰਜਾਬ ਦੀ ਕੁੜੀ ਹੀਰੋਇਨ ਹੈਗੀ ਆ। ਦੋਨਾਂ ਪੰਜਾਬਾਂ ਦੀ ਗੱਲ ਕੀਤੀ ਆ, ਦੋਨਾਂ ਪੰਜਾਬ ਦੀ ਨਹੀਂ, ਪੂਰੀ ਮਾਨਵਤਾ ਦੀ ਗੱਲ ਕੀਤੀ ਫਿਲਮ ਦੇ ਵਿੱਚ। ਅਸੀਂ ਉਸ ਫਿਲਮ ਦੀ ਪ੍ਰਸ਼ੰਸਾ ਕਰਨੀ ਹੈ ਕਿ ਉਹਨੂੰ ਢਾਉਣਾ? ਠੀਕ ਹੈ, ਮੈਨੂੰ ਤਕਲੀਫ ਹੋਈ ਆ ਪਰਸਨਲੀ ਵੀ ਮੈਂ ਬਹੁਤੀਆਂ ਫਿਲਮਾਂ ਨਹੀਂ ਦੇਖਦਾ।
ਹੂੰ ਹੂੰ
ਹਾਂ, ਮੈਂ ਸਿਰਫ ਕੇਵਲ ਪੜ੍ਹਨ ਵਾਲਾ ਬੰਦਾ ਹੈਗਾ। ਅਸੀਂ 4 ਘੰਟੇ ਪੜ੍ਹਨਾ ਬੈਟਰ ਸਮਝਦਾ, ਮੈਨੂੰ ਫਿਲਮਾਂ ਨੂੰ ਮੈਂ ਟਾਈਮ ਵੇਸਟ ਮੰਨਦਾ। ਲੇਕਿਨ ਜਿਹੜੇ ਦੇਖਦੇ ਆ ਉਹਨਾਂ ਨੂੰ ਤੇ ਬਹੁਤ ਸਕੂਨ ਮਿਲਦਾ ਨਾ।
ਜੀ ਜੀ ਜੀ
ਲੇਕਿਨ ਜਦੋਂ ਮੇਰੇ ਬੇਟੇ ਨੇ ਗੱਲ ਦੱਸੀ ਵੀ ਪਾਪਾ, ਫਿਲਮ ਦੇਖਣ ਵਾਲੀ ਹੈ, ਹਨਾ, ਅਸਲ ਵਿੱਚ ਕੀ ਹੁੰਦਾ ਕਿ ਜਦੋਂ ਉਹਦਾ ਨਾ ਬੈਨ ਲੱਗ ਗਿਆ, ਉਦੋਂ ਬਾਅਦ ਫਿਲਮ ਦੀ ਕੀਮਤ ਚੜ ਗਈ।
ਬਿਲਕੁਲ, ਉਦੋਂ ਜਿਹੜੀ ਚੀਜ਼ ਨੂੰ ਕਹਿੰਦੇ ਵੀ ਲੋਕੀ ਕਹਿੰਦੇ ਆ ਵੀ ਮਨਾ ਕਰੋ ਤਾਂ ਉਹ ਜ਼ਿਆਦਾ ਹੀ ਦੇਖੀ ਜਾਂਦੀ ਹੈ।
ਜਿਹੜੀ ਜਦੋਂ ਬੈਨ ਲੱਗ ਜਾਂਦਾ ਸਮਝ ਲਓ, ਉਦੋਂ ਲੋਕੀ ਕਹਿੰਦੇ ਯਾਰ ਇਹ ਜ਼ਰੂਰ ਦੇਖਣੀ ਹੈ। ਕਿਉਂਕਿ ਸਾਨੂੰ ਆਦਤ ਆ ਕਿ ਅਸੀਂ ਵਰਜਿਤ ਫਲ ਖਾਧਾ ਸਾਡੇ ਵਡੇਰਿਆਂ ਨੇ।
ਜੀ ਜੀ ਜੀ
ਅਸੀਂ ਦੇਖਿਆ ਵੀ ਨਾ ਵੀ ਜਿਹੜੀ ਗੱਲ ਰੋਕੋਗੇ ਉੱਥੇ ਜਾਣਾ, ਹਨਾ।
ਉੱਥੇ ਜ਼ਿਆਦਾ ਜਾਣਾ। ਜੀ।
ਇੱਕ ਵਾਰੀ ਕਹਿੰਦੇ ਦੋ ਨਾ ਮਾਪੇ ਸੀਗੇ, ਦੋਨੋਂ ਜੋੜੀ ਗਈ, ਨਾਲ ਛੋਟਾ ਜਿਹਾ ਬੱਚਾ ਲੈ ਕੇ ਗਏ ਕਿਤੇ ਘੁੰਮਣ ਫਿਰਨ। ਤੇ ਉਹ ਰਸਤੇ 'ਚ ਕਿਤੇ ਉਹ ਫੁਹਾਰਾ ਚੱਲ ਰਿਹਾ ਤੇ ਉਹ ਬੱਚਾ ਉਤਰੇ ਜਾਂਦਾ, ਕਹਿੰਦਾ ਰੁਕੋ ਇੱਥੇ, ਮੈਂ ਫੁਹਾਰਾ ਦੇਖਣਾ।
ਅੱਛਾ ਜੀ।
ਹਨਾ। ਤੇ ਉਹ ਕਹਿੰਦੇ ਨਹੀਂ ਨਹੀਂ ਨਹੀਂ, ਇੱਥੇ ਨਹੀਂ ਦੇਖਣਾ। ਉਹ ਦੂਰ ਲੈ ਗਏ ਜਾ ਕੇ, ਪਰੇ ਜਾ ਕੇ ਬੈਠੇ ਆ। ਤੇ ਉਹ ਬੈਠੇ ਗੱਲਾਂ ਕਰਦੇ ਬੈਠੇ, ਕਿਉਂਕਿ ਪਿਕਨਿਕ ਮਨਾਉਣ ਗਏ ਆ। ਤੇ ਉਹ ਗੱਲਾਂ ਕਰਦੇ ਉਹਨਾਂ ਨੂੰ ਪਤਾ ਨੀ ਲੱਗਿਆ ਬੱਚਾ ਕਦੋਂ ਚਲੇ ਗਿਆ ਉੱਠ ਕੇ। ਜਦੋਂ ਦੇਖਿਆ 15 ਮਿੰਟ ਬਾਅਦ ਬੱਚਾ ਦੇਖਿਆ ਹੈ ਹੀ ਨਹੀਂ ਸਾਡਾ। ਉਹ ਤੇ ਆਪਣੀਆਂ ਗੱਲਾਂ 'ਚ ਮਗਨ ਹੋਏ ਆ ਤੇ ਬੱਚਾ ਉੱਥੇ ਹੈ ਨਾ। ਤੇ ਜਦੋਂ ਬੱਚਾ ਹੈ ਨਾ ਤੇ ਫਿਰ ਉਹ ਸਭ ਕੁਝ ਭੁੱਲ ਗਿਆ। ਫਿਰ ਉਹਨੂੰ ਪਿਕਨਿਕ ਭੁੱਲ ਗਈ। ਪਿਕਨਿਕ ਦਾ ਆਨੰਦ ਭੁੱਲ ਗਿਆ ਸਾਰਾ ਹੀ, ਉਹ ਬੇਸਵਾਦੀ ਹੋ ਗਈ। ਬੱਚਾ ਕਿੱਥੇ ਆ, ਭੱਜੇ ਫਿਰਦੇ ਆ ਉੱਥੇ, ਕਦੀ ਕਿਸੇ ਦਰਖਤ ਵੱਲ, ਕਦੀ ਆਵਾਜ਼ਾਂ ਮਾਰਦੇ ਆ, ਕੋਈ ਚੱਕ ਕੇ ਨਾ ਲੈ ਗਿਆ ਹੋਵੇ ਕਿ।
ਹੂੰ ਹੂੰ ਹੂੰ
ਤੇ ਰਸਤੇ ਕੁਝ ਕਹਿੰਦਾ ਕੀ ਗੱਲ ਹੋਈ? ਕਹਿੰਦੇ ਬੱਚਾ ਗੁਆਚ ਗਿਆ ਸਾਡਾ, ਇਦਾਂ ਹੀ ਸੀਗਾ। ਕਹਿੰਦਾ ਜਦੋਂ ਤੁਸੀਂ ਆਏ ਆ ਕਿਤੇ ਰੋਕਿਆ ਤਾਂ ਨਹੀਂ ਬੱਚੇ ਨੂੰ ਕਿਤੇ?
ਹੂੰ ਹੂੰ ਹੂੰ
ਕਹਿੰਦੇ ਰੋਕਿਆ ਸੀਗਾ, ਉਹ ਕਹਿੰਦਾ ਸੀ ਮੈਂ ਉਹ ਫੁਹਾਰੇ ਤੇ ਜਾਣਾ। ਅਸੀਂ ਕਿਹਾ ਉੱਥੇ ਨਹੀਂ ਜਾਣਾ। ਕਹਿੰਦਾ ਉੱਥੇ ਜਾ ਕੇ ਦੇਖੋ। ਜਦੋਂ ਉੱਥੇ ਕਹਿੰਦੇ ਬੱਚਾ ਉਹ ਖੇਡਣ ਡਿਆ ਉੱਥੇ।
ਉਹੀ ਗੱਲ ਹੋ ਗਈ ਨਾ।
ਮਨੁੱਖ ਦਾ ਸੁਭਾਅ ਆ।
ਜੀ ਜੀ ਜੀ
ਇਸ ਕਰਕੇ ਅਸੀਂ ਉਸ ਪੱਖ ਤੇ ਜਾਈਏ, ਜੇ ਉਸ ਗੱਲ ਨੂੰ ਸੋਚੀਏ, ਮੈਂ ਸਮਝਦਾ ਕਿ DiljitDosanjh ਵਰਗਾ ਸਟਾਰ ਸਾਨੂੰ ਪੰਜਾਬੀਆਂ ਦਾ ਮਾਣ ਵਾ।
ਜੀ ਬਿਲਕੁਲ।
ਸਾਨੂੰ ਮਾਣ ਕਰਨਾ ਚਾਹੀਦਾ, ਸਾਨੂੰ ਭਾਰਤ ਨੂੰ ਮਾਣ ਕਰਨਾ ਚਾਹੀਦਾ। ਜਿਸ ਸਟਾਰ ਨੂੰ ਦੇਸ਼ ਦੇ ਪ੍ਰਧਾਨ ਮੰਤਰੀ ਚਾਹ ਦੇ ਕੱਪ ਲਈ ਸੱਦਦੇ ਆ, ਜਿਸ ਸਟਾਰ ਨੂੰ ਕੈਨੇਡਾ ਦਾ ਰਾਸ਼ਟਰਪਤੀ ਜਾ ਕੇ ਸਟੇਜ ਤੇ ਚੜ੍ਹ ਕੇ ਜੱਫੀ ਪਾਉਂਦਾ, ਹਨਾ, ਜਿਸ ਜਿਸ ਸਟਾਰ ਨੇ ਮਤਲਬ ਸਾਡੇ ਮਤਲਬ ਜ਼ਖਮਾਂ ਤੇ ਫੇਹੇ ਲਾਏ ਆ, ਸਾਡੇ ਕਿਸਾਨਾਂ ਦੇ ਜ਼ਖਮਾਂ ਤੇ ਫੇਹੇ ਲਾਏ ਆ, ਜਿੱਥੇ ਉਹਨੇ ਆਪਣੇ ਪ੍ਰੋਗਰਾਮ ਸਾਰੇ ਤਿਆਗ ਤੇ ਉਹਨਾਂ ਦਿੱਤੇ ਹੈਗੇ ਆ, ਜਿਹੜਾ ਉਹ ਕੁਰਬਾਨੀ ਦਾ ਜਜ਼ਬਾ ਲੈ ਕੇ ਬੈਠਾ ਦੇਸ਼ ਦੇ ਪ੍ਰਤੀ, ਜੋ ਕੰਮ ਕਰਦਾ, ਤੇ ਉਹਦੇ ਲਈ ਸਾਨੂੰ ਹਾਅ ਦਾ ਨਾਅਰਾ ਮਾਰਨਾ ਚਾਹੀਦਾ। ਸਾਨੂੰ ਬੇਨਤੀ ਕਰਨੀ ਚਾਹੀਦੀ ਹੈ, ਬੇਨਤੀ ਕਰਨੀ ਚਾਹੀਦੀ ਉਹਨਾਂ ਲੋਕਾਂ ਦੇ ਅੱਗੇ ਵੀ ਅਰਦਾਸ ਕਰਨੀ ਚਾਹੀਦੀ ਸਤਿਗੁਰ ਅੱਗੇ ਕਿ ਮਹਾਰਾਜ, ਹੇ ਸਤਿਗੁਰ, ਹੇ ਅੱਲਾ, ਹੇ ਖੁਦਾਇਆ, ਇਹਨਾਂ ਨੂੰ ਸੁਮੱਤ ਬਖਸ਼।
ਹੂੰ ਹੂੰ ਹੂੰ
ਮੈਂ ਕਹਿੰਦਾ ਵੀ ਅਸੀਂ ਇੰਨੇ ਸੰਕੀਰਣ ਹੋ ਗਏ ਕਿ ਸਾਡੇ ਕੋਲ ਪਾਕਿਸਤਾਨ ਸਾਡੇ ਤੋਂ ਉੱਪਰ ਚਲੇ ਗਿਆ,
ਹੂੰ ਜੀ ਬਿਲਕੁਲ।
ਜਿਹਨੂੰ ਅਸੀਂ ਫਿਰਕਾ ਪ੍ਰਸਤ ਕਹਿੰਦੇ, ਉਹਨਾਂ ਨੇ ਫਿਲਮ ਚਲਾਈ ਆ, ਉਹ ਕਹਿੰਦਾ ਸਾਡੀ ਬੇਟੀ ਹੈ, ਉਹ ਕਮਾਈ ਕਰ ਰਿਹਾ ਦੇਸ਼ ਸਾਡੀ ਫਿਲਮ ਤੋਂ, ਤੇ ਅਸੀਂ ਕਸਾਈ ਬਣੇ ਹੋਏ ਆ।
ਹੂੰ ਬਿਲਕੁਲ ਬਿਲਕੁਲ, ਉਹਨਾਂ ਨੇ ਵੀ ਤਾਂ ਬੈਨ ਲਾਇਆ ਹੀ ਸੀ। ਹੂੰ ਹੂੰ ਬਿਲਕੁਲ ਸਹੀ ਜੀ। ਹੂੰ ਹੂੰ ਬਿਲਕੁਲ।
ਇਸ ਕਰਕੇ ਨਾ DiljitDosanjh ਜਿੰਦਾਬਾਦ, ਠੀਕ ਆ, ਉਹਦੀ ਫਿਲਮ ਜਿੰਦਾਬਾਦ।
ਹੂੰ ਬਿਲਕੁਲ ਸਹੀ ਜੀ। ਹੂੰ ਹੂੰ
ਤੇ ਮੈਂ ਤੇ ਘੱਟੋ ਘੱਟ ਆਪਾਂ ਦੋਵੇਂ ਕਰੀਏ ਨਾ, ਆਪਾਂ ਹਮਾਇਤ ਕਰੀਏ ਉਸ ਫਿਲਮ ਦੀ ਵੀ, ਔਰ ਇਹਨਾਂ ਨੂੰ ਅਰਦਾਸ ਕਰੀਏ ਕਿ ਭਾਈ ਇੱਦਾਂ ਨਾ ਕਰੋ।
ਹੂੰ ਜੀ ਬਿਲਕੁਲ। ਹੂੰ
ਉਹ ਸਾਡੇ ਪੰਜਾਬੀਆਂ ਨੂੰ ਵੀ ਹੱਕ ਆ, ਇੱਧਰਲੇ ਪੰਜਾਬ ਦੇ ਲੋਕਾਂ ਨੂੰ ਵੀ ਹੱਕ ਆ ਕਿ ਅਸੀਂ ਹੁਣ ਫਿਲਮ ਕੈਨੇਡਾ ਆਸਟ੍ਰੇਲੀਆ ਜਾ ਕੇ ਨਹੀਂ ਦੇਖਣੀ, ਸਾਡੇ ਬੱਚੇ ਤੇ ਵੇਖ ਰਹੇ ਆ
ਹੂੰ ਜੀ। ਹੂੰ ਹੂੰ ਬਿਲਕੁਲ ਜੀ, ਇੱਥੇ ਪੰਜਾਬ 'ਚ ਵੀ ਚੱਲਣੀ ਚਾਹੀਦੀ ਹੈ।
ਤੇ ਅਸੀਂ ਵੀ ਦੇਖਣੀ ਚਾਹੁੰਦੇ ਆ।
ਹੂੰ
ਤੇ ਉਹ ਫਿਲਮ ਚਾਹੀਦੀ ਆ ਕਿ ਤਾਂ ਕਿ ਲਹਿੰਦੇ ਤੇ ਚੜ੍ਹਦੇ ਪੰਜਾਬ ਦਾ ਜਿਹੜੀ ਮੁਹੱਬਤ ਹੈਗੀ ਆ ਉਹ ਬਰਕਰਾਰ ਰਵੇ।
ਹੂੰ ਹੂੰ ਉਹ ਬਰਕਰਾਰ ਰਵੇ ਤੇ ਬਣੀ ਰਵੇ।
ਜਿਹੜੀ ਲਹਿੰਦੇ ਚੜ੍ਹਦੇ ਪੰਜਾਬ ਦੇ ਦੋ, ਇੱਕ ਨਾਇਕ ਤੇ ਨਾਇਕਾ ਨੇ ਇਕੱਠੇ ਕਰਨ ਦੀ ਕੋਸ਼ਿਸ਼ ਕੀਤੀ ਆ, ਜੇ ਉਹਨੇ ਸਰਹੱਦਾਂ ਤੋੜਨ ਦੀ ਗੱਲ ਕੀਤੀ ਹੈਗੀ ਆ ਤੇ ਇਹ ਟੁੱਟ ਜਾਣੀ ਚਾਹੀਦੀਆਂ।
ਹੂੰ ਹੂੰ ਹੂੰ
ਸਾਡਾ ਜਿਹੜਾ ਵਪਾਰ ਚੱਲੇ, ਸਾਡਾ ਪਿਆਰ ਚੱਲੇ। ਅਸੀਂ ਜਿਹੜਾ ਮਤਲਬ ਨਾ 60% ਤੋਂ ਜ਼ਿਆਦਾ ਸਿਰਫ ਤੇ ਸਿਰਫ ਬਜਟ ਜਿਹੜਾ ਦੇਸ਼ ਦਾ ਇਹ ਪਾਕਿਸਤਾਨ ਨੂੰ ਮਾਰਨ ਲਈ ਖਰਚਦੇ ਆ, ਇਹ ਬਚ ਜਾਵੇ, ਦੇਸ਼ ਤਰੱਕੀ ਤੇ ਜਾਵੇ।
ਹੂੰ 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 ਜੀ ਬਿਲਕੁਲ। ਬਿਲਕੁਲ ਸਹੀ ਜੀ। ਸੋ ਖਹਿੜਾ ਸਾਹਿਬ, ਸਮਾਂ ਆਪਾਂ ਨੂੰ ਹੋਰ ਇਜਾਜ਼ਤ ਨਹੀਂ ਦਿੰਦਾ ਕਿ ਆਪਾਂ ਪ੍ਰੋਗਰਾਮ ਨੂੰ ਹੋਰ ਅੱਗੇ ਵਧਾ ਸਕੀਏ। ਤੁਸੀਂ ਸਟੂਡੀਓ ਦੇ ਵਿੱਚ ਆਏ, ਗੱਲਬਾਤ ਕੀਤੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਮਿਹਰਬਾਨੀ।
ਸੋ ਦੋਸਤੋ, ਤੁਹਾਨੂੰ ਸਾਡੇ ਪ੍ਰੋਗਰਾਮ ਕਿਹੋ ਜਿਹੇ ਲੱਗਦੇ ਨੇ, ਸਾਨੂੰ ਸਾਡੇ ਸੋਸ਼ਲ ਮੀਡੀਆ ਹੈਂਡਲ ਤੇ ਜਾ ਕੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਹੁਣ ਆਪਾਂ ਅਗਲੇ ਬੁੱਧਵਾਰ ਨੂੰ ਦੁਬਾਰਾ ਮਿਲਾਂਗੇ, ਉਦੋਂ ਤੱਕ ਲਈ ਦੇ ਦਿਓ ਇਜਾਜ਼ਤ। ਧੰਨਵਾਦ ਜੀ।